ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਸਾਰਾ ਮਾਮਲਾ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ, ਕਲਿਆਣ ਸੁੱਖੇ ਤੋਂ।
ਕੀ ਮਾਮਲਾ ਹੈ? ਕਿਸ ਮਾਮਲੇ ਤੁਹਾਡੇ ਬੇਟੇ ਨੂੰ ਫਸਾਇਆ ਗਿਆ?
ਇਹ ਨਾ ਜੀ 20/5 ਨੂੰ ਹੋਇਆ ਨਥਾਣੇ ਥਾਣੇ ਦੇ ਵਿੱਚ, ਜਿਹਦੇ ਵਿੱਚ ਦੋਨੋਂ ਬੇਟੇ ਤੇ ਮੇਰੇ ਹਸਬੰਡ ਸਰਪੰਚ ਕੁਲਵਿੰਦਰ ਸਿੰਘ। ਮੈਂ ਇਹਨਾਂ ਨੂੰ ਵੀ ਦੁਬਾਰਾ ਇਹਨਾਂ ਨੂੰ ਜਦੋਂ ਇਨਕੁਆਰੀ ਵਾਸਤੇ ਐਪਲੀਕੇਸ਼ਨ ਲਾਈ ਇਹਨਾਂ ਕੋਲੇ, ਐਸਐਸਪੀ ਮੈਡਮ ਨੂੰ ਦਿੱਤੀ, ਉਹਨਾਂ ਨੇ ਇਹਨਾਂ ਨੂੰ ਮਾਰਕ ਕੀਤੀ। ਹੁਣ ਉਹਦੇ ਵਿੱਚ ਡੀਐਸਪੀ ਭੁੱਚੋ ਨੂੰ ਜੀ।
ਕਿਹਨਾਂ ਨੂੰ?
ਉਹਦੇ ਵਿੱਚ ਰਾਜਕੁਮਾਰ ਹੈ ਜੀ ਇਹਨਾਂ ਦੇ, ਉਹ ਮੈਨੂੰ ਤਾਂ ਹੁਣ ਇਦੋਂ ਪਹਿਲਾਂ ਰੀਡਰ ਕਹਿੰਦੇ ਸੀਗੇ ਤੇ ਹੁਣ ਜਦੋਂ ਫੜੇ ਗਏ ਕਹਿੰਦੇ ਮੈਂ ਤਾਂ ਗਨਮੈਨ ਹੈ ਜੀ। ਤੇ ਉਹਨਾਂ ਨੇ ਮੇਰੇ ਤੋਂ 5 ਲੱਖ ਦੀ ਡਿਮਾਂਡ ਕੀਤੀ ਸੀਗੀ, ਜਦ ਕਿ ਮੈਂ ਇਹਨਾਂ ਨੂੰ ਸਾਰੇ ਪ੍ਰੂਫ ਦਿੱਤੇ ਸੀਗੇ ਵੀ ਇਹ ਪਰਚਾ ਬਿਲਕੁਲ ਝੂਠਾ ਹੈਗਾ, ਵੀ ਇਹਦੇ ਵਿੱਚ ਕੋਈ ਵੀ ਇਨਵੋਲਵ ਨਹੀਂ ਹੈਗੇ ਇਹ। ਉਹਨਾਂ ਦੇ ਬਾਵਜੂਦ ਵੀ ਇਹਨਾਂ ਨੇ ਮੇਰੇ ਤੋਂ 5 ਲੱਖ ਦੀ ਮੰਗ ਕੀਤੀ, ਜਿਹਦੇ ਵਿੱਚ ਅੱਜ 1 ਲੱਖ ਰੁਪਏ ਪਿੱਛੇ ਮੈਂ ਉਹਨਾਂ ਨੂੰ ਦਿੱਤਾ।
ਉਹਨੇ ਕੁਝ ਦੱਸਿਆ ਵੀ ਪੈਸੇ ਯਾਦ ਕਿਹਨੂੰ ਦੇਣੇ?
ਮੈਨੂੰ ਤਾਂ ਇਹਨੇ ਇਹ ਕਿਹਾ ਸੀ ਵੀ ਡੀਐਸਪੀ ਸਾਹਿਬ ਨੇ ਕਿਹਾ।
ਅੱਛਾ, ਡੀਲ ਤੁਹਾਨੂੰ ਇਹੀ ਕਰ ਰਹੇ ਸੀ ਇਹਨਾਂ ਦਾ?
ਇਹੀ ਕਰਦੇ।
ਕਿਸ ਮਾਮਲੇ 'ਚ ਤੁਹਾਡੇ ਸੀਗਾ
ਪਰਚਾ ਕਾਹਦਾ ਹੋਇਆ ਸੀ?
ਪਰਚਾ ਸਾਡਾ ਜ਼ਮੀਨੀ ਵਿਵਾਦ ਚੱਲਦਾ ਹੈ।
ਪੈਸੇ ਅੱਜ ਮੰਗਾਏ ਗਏ ਸੀ ਤੁਹਾਡੇ ਤੋਂ?
ਪੈਸੇ, ਹਾਂਜੀ।
ਇਹ ਤੁਸੀਂ ਪੈਸੇ ਦਾ ਜਿਹੜਾ ਮਾਮਲਾ ਹੈ, ਉਹ ਤੁਹਾਨੂੰ ਫੋਨ ਕਾਲ ਕਰਦਾ ਸੀ ਜਾਂ ਪਰਸਨਲੀ ਮਿਲ ਕੇ?
ਫੋਨ ਕਾਲ। ਪਹਿਲਾਂ ਪਰਸਨਲੀ ਵੀ ਕਹਿੰਦਾ ਸੀ, ਫੋਨ ਕਾਲ ਵੀ ਕਰਦਾ ਸੀ।
ਸਿੱਧੇ 5 ਲੱਖ ਹੀ ਮੰਗੇ ਕਿ ਪਹਿਲਾਂ ਘੱਟ ਮੰਗੇ ਹੈਗੇ?
ਪੰਜ ਪੰਜ ਹੀ ਮੰਗਿਆ ਸੀ, ਪੰਜ ਤੋਂ ਦੋ ਤੇ ਆ ਗਿਆ ਸੀ।
ਦੋ ਤੇ ਆ ਗਏ।
ਦੋ ਤੇ।
ਅੱਜ ਕਿੰਨੇ ਦਿੱਤੇ?
ਅੱਜ ਮੈਂ 1 ਲੱਖ ਰੁਪਏ ਦਿੱਤਾ ਸੀ।
1 ਲੱਖ ਦਿੱਤਾ?
ਹਾਂਜੀ।
ਤੇ ਕਿੰਨੇ ਵਜੇ ਦਿੱਤਾ ਸੀ ਤੁਸੀਂ?
2 ਕੁ ਵਜੇ ਦਾ ਟਾਈਮ ਸੀ ਮੇਰੇ।
ਥਾਣੇ ਵਿੱਚ ਹੀ ਦਿੱਤਾ ਸੀ?
ਇੱਥੇ, ਹਾਂਜੀ।
ਤੇ ਉਹਨਾਂ ਨੇ ਫਿਰ ਗਾਂਹ ਪੇਮੈਂਟ ਕਿੱਥੇ ਲੈ ਕੇ ਗਏ?
ਉਹਨਾਂ ਨੇ ਗਾਂਹ ਲਿਆ ਕੇ ਇੱਥੇ ਗੱਡੀ 'ਚ ਰੱਖਤੀ ਜੀ। ਪਹਿਲਾਂ ਮੈਨੂੰ 10-15 ਮਿੰਟ ਬਿਠਾਈ ਰੱਖਿਆ, ਕਹਿੰਦੇ ਮੈਂ ਡਿਪਟੀ ਸਾਹਿਬ ਨਾਲ ਗੱਲ ਕਰਿਆ ਵਾਂ ਵੀ ਲੱਖ ਫੜ ਲਾਂ ਜਾਂ ਨਾ ਫੜ ਲਾਂ।
ਤੁਸੀਂ ਇਸ ਗੱਲ ਨੂੰ ਲੈ ਕੇ ਵਿਜੀਲੈਂਸ ਨਾਲ ਤੁਹਾਡੀ ਤਾਲਮੇਲ
ਹਾਂਜੀ, ਹਾਂਜੀ।
ਠੀਕ ਹੈ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਰੇਡ ਕੀਤੀ ਗਈ ਹੈ।
ਇਹ ਪਰਮਜੀਤ ਕੌਰ ਜਿਹੜੇ ਕਲਿਆਣ ਸੁੱਖਾ ਮਦਈ ਸਾਡੇ, ਇਹਨਾਂ ਨੇ ਜਿਹੜੀ ਸਾਡੇ ਕੋਲੇ ਕੰਪਲੇਂਟ ਕੀਤੀ ਸੀਗੀ ਵੀ ਜਿਹੜਾ ਹੈਗਾ 70 ਨੰਬਰ ਮੁਕੱਦਮਾ ਦਰਜ ਹੈ 2025 ਦਾ ਨਥਾਣੇ ਥਾਣੇ ਦੇ ਵਿੱਚ। ਉਸ ਦੇ ਸੰਬੰਧ ਜਿਹੜਾ ਹੈਗਾ ਉਹਨਾਂ ਦੇ ਵਰਜ਼ਨ ਮੁਤਾਬਕ ਉਹਨਾਂ ਦੇ ਜਿਹੜੇ ਹੈਗੇ ਹਸਬੰਡ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਗਿਆ ਸੀ, ਜਿਸ ਦੇ ਬਿਹਾਫ ਤੇ ਉਹਨਾਂ ਨੇ ਕੰਪਲੇਂਟ ਬੇਗੁਨਾਹੀ ਦਿੱਤੀ ਸੀਗੀ ਐਸਐਸਪੀ ਦਫ਼ਤਰ, ਜਿਹੜੀ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀਗੀ। ਉਹਦੇ ਸੰਬੰਧ ਜਿਹੜੇ ਇਹਨਾਂ ਦੇ ਨਾਲ ਇੱਕ ਰਾਜਕੁਮਾਰ ਸਹਾਇਕ ਰੀਡਰ ਕੰਮ ਕਰਦਾ ਹੈਗਾ, ਉਹਨੇ ਜਿਹੜੀ ਹੈਗੀ ਹੈ ਮਦਈ ਤੋਂ 2 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਡਿਮਾਂਡ ਕੀਤੀ, ਜਿਸ ਦੇ ਤਹਿਤ ਅਸੀਂ ਆਪਦਾ ਇੱਕ ਟਰੈਪ ਵਿਛਾਇਆ, ਜਿਸ ਦੇ ਵਿੱਚ ਉਹ ਲੱਖ ਰੁਪਇਆ ਲੈਂਦੇ ਨੂੰ ਰੈੱਡ ਹੈਂਡਡ ਅਸੀਂ ਉਹਨੂੰ ਜਿਹੜਾ ਕਾਬੂ ਕੀਤਾ ਹੈ।
ਸਹਾਇਕ ਰੀਡਰ ਕਿਹਦਾ ਜੀ ਇਹ?
ਇਹ ਡਿਪਟੀ ਸਾਹਿਬ ਨਾਲ ਸੈਕਟਰੀ ਸੀ।
ਕਿਹੜੇ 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 ਨੇ ਡਿਪਟੀ ਸਾਹਿਬ, ਕਿਹੜੇ ਨੇ?
ਇਹ ਥਾਣਾ ਪੁੱਛੋ ਪੁੱਛੋ ਪੁੱਛੋ।
ਪੈਸੇ ਪੈਸੇ ਕਿੱਥੋਂ ਬਰਾਮਦ ਹੋਏ?
ਇਹ ਡਿਪਟੀ ਸਾਹਿਬ ਦੀ ਜਿਹੜੀ ਹੈਗੀ ਹੈ, ਉਹਨੇ ਜਿਹੜਾ ਇੱਥੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੀ ਗੱਡੀ 'ਚ ਰੱਖਤੇ ਸੀ, ਉੱਥੋਂ ਰਿਕਵਰੀ ਹੋਈ।
ਕਿਹੜੇ ਰੈਂਕ ਦਾ ਆਦਮੀ ਹੈ ਜਿਹੜਾ ਵਿਅਕਤੀ ਹੈ?
ਹਾਂਜੀ।
ਕਿਹੜੇ ਰੈਂਕ ਦਾ ਵਿਅਕਤੀ ਹੈ ਜਿਹੜਾ ਤੁਸੀਂ?
ਇਹ ਅਸੀਂ ਜਿਹੜੀ ਹੈਗਾ ਆਪਣਾ ਪੜਤਾਲ ਕਰ ਰਹੇ ਹੈਗੇ ਆ, ਜੋ ਵੀ ਹੋਊਗਾ ਤੁਹਾਨੂੰ ਦੱਸ।
ਗੱਡੀ ਕਿਹਦੀ ਹੈ ਸਰ?
ਹਾਂਜੀ।
ਗੱਡੀ ਕਿਹਦੇ ਨਾਂ ਤੇ ਹੈ?
ਗੱਡੀ ਕਿਹਦੇ ਨਾਂ ਤੇ ਇਹ ਤਫਤੀਸ਼ ਚੱਲ ਰਹੀ ਹੈ, ਕਿਉਂਕਿ ਇਹ ਜਿਹੜੇ ਹਜੇ ਡੀਸੀ ਦੀ ਮੁੱਢਲੀ ਤੋਂ ਸਟੇਜ ਤੇ ਅਸੀਂ ਨਹੀਂ ਕਹਿ ਸਕਦੇ।
ਜਿਹੜਾ ਵਿਅਕਤੀ ਫੜਿਆ ਗਿਆ ਹੈ, ਉਹ ਵੀ ਆਪਾਂ ਉਹ ਵਿਅਕਤੀ ਕਿਸ ਰੈਂਕ ਦਾ ਬੰਦਾ ਹੈ?
ਇਹ ਹੈੱਡ ਕਾਂਸਟੇਬਲ।
ਇਹ ਡਿਪਟੀ ਸਾਹਿਬ ਦੀ ਗੱਡੀ 'ਚ ਪੈਸੇ ਰੱਖੇ, ਲੱਗਦਾ ਵੀ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੋ ਸਕਦੀ ਹੈ?
ਇਸ ਸੰਬੰਧੀ ਤਫਤੀਸ਼ ਕਰ ਰਹੇ ਹਾਂ। ਜੇਕਰ ਡਿਪਟੀ ਸਾਹਿਬ ਦਾ ਜਾਂ ਹੋਰ ਕਿਸੇ ਦਾ ਵੀ ਰੋਲ ਆਊਗਾ ਤਾਂ ਅਸੀਂ ਪ੍ਰੋਪਰ ਪ੍ਰੋਸੀਜਰ ਨਾਲ ਜਿਹੜਾ ਹੈਗਾ ਉਹਨਾਂ ਨੂੰ ਵੀ ਜਿਹੜਾ ਹੈਗਾ ਕਿਸੇ ਨੂੰ ਬਖਸ਼ਾਂਗੇ ਨਹੀਂ।
ਮਾਮਲੇ ਦੀ ਜਾਂਚ ਕੌਣ ਕਰ ਰਿਹਾ ਸੀ, ਜਿਹੜੀ ਇਨਕੁਆਇਰੀ ਕੌਣ ਕਰ ਰਿਹਾ ਸੀ?
ਡਿਪਟੀ ਸਾਹਿਬ ਕੋਲ।